ਇੱਕ ਤੁਹਾਡੀ ਮੀਟਿੰਗ ਰੱਖੀ ਗਈ ਹੈ, ਕਿਸ ਚੀਜ਼ ਵਾਸਤੇ ਮੀਟਿੰਗ ਰੱਖੀ ਗਈ ਹੈ?
ਅ, ਅੱਜ ਗ੍ਰਾਮ ਪੰਚਾਇਤ ਪ੍ਰੀਆ ਕਲੋਨੀ ਅ, ਰਾਹੋਂ ਰੋਡ ਲੁਧਿਆਣਾ ਵਿੱਚ ਇੱਕ ਹੰਗਾਮੀ ਮੀਟਿੰਗ ਕੀਤੀ ਗਈ ਹੈ, ਜਿਸ ਦਾ ਮਕਸਦ ਸੀ ਜੋ ਸਾਡੇ ਮੁਹੱਲੇ ਦੇ ਵਿੱਚ ਪਾਣੀ ਸੀਵਰੇਜ ਦਾ ਓਵਰਫਲੋ ਹੋ ਰਿਹਾ ਹੈ ਔਰ ਜੋ ਮੁਹੱਲੇ ਗਲੀਆਂ ਬਣੀਆਂ ਨਾ ਹੋਣ ਕਰਕੇ ਚਿੱਕੜ ਇਕੱਠਾ ਹੋ ਰਿਹਾ, ਮੀਂਹ ਕਣੀ ਦਾ ਪਾਣੀ ਪਰੇਸ਼ਾਨ ਕਰ ਰਿਹਾ, ਉਹਨੂੰ ਅਸੀਂ ਸੈੱਟ ਕਰਨ ਵਾਸਤੇ ਮੀਟਿੰਗ ਕੀਤੀ ਹੈ। ਸਾਰੇ ਮੁਹੱਲੇ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਅਸੀਂ ਉਸ ਗੰਦੇ ਪਾਣੀ ਦਾ ਔਰ ਜਿਹੜੀ ਗਲੀ ਖਰਾਬ ਹੈ ਉਹਨੂੰ ਰਿਪੇਅਰ ਕਰਨ ਦਾ ਫੈਸਲਾ ਲਿਆ। ਸਾਰੇ ਮੁਹੱਲੇ ਵਾਸੀਆਂ ਨੇ ਸਾਨੂੰ ਬਹੁਤ ਸਹਿਯੋਗ ਦੇਣ ਦੀ ਇੱਕ ਜਿਹੜੀ ਆਸ਼ਵਾਸਨ ਦਿੱਤਾ ਹੈ ਔਰ ਸਾਡੀ ਕੋਸ਼ਿਸ਼ ਹੈ ਕਿ ਆਉਣ ਵਾਲੇ ਦੋ ਤਿੰਨ ਮਹੀਨੇ ਦੇ ਵਿੱਚ ਜਿੰਨੀਆਂ ਵੀ ਰਿਪੇਅਰ ਹੋਣ ਵਾਲੀਆਂ ਸੜਕਾਂ ਹੈਗੀਆਂ ਨੇ, ਉਹਨਾਂ ਦਾ ਕੰਮ ਕੀਤਾ ਜਾਏਗਾ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਮੁੱਦੇ ਰੱਖੇ ਗਏ ਅੱਜ ਮੀਟਿੰਗ ਵਿੱਚ?
ਇੱਕ ਅਸੀਂ ਗ੍ਰਾਮ ਪੰਚਾਇਤ ਪ੍ਰੀਆ ਕਲੋਨੀ ਵਿੱਚ ਬਹੁਤ ਵੱਡਾ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਸੋਲਰ ਦਾ। ਸਾਡੀ ਇੱਕ ਕੁਸੁਮ ਜਿਹੜੀ ਹੈਗੀ ਹੈ ਸ- ਅ, ਕ- ਸਕੀਮ ਹੈ ਭਾਰਤ ਸਰਕਾਰ ਦੀ, ਉਹਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੂਰੇ ਪ੍ਰੀਆ ਕਲੋਨੀ ਦੇ ਵਿੱਚ ਅ, ਜਿਹੜੀ ਸੋਲਰ ਪਲਾਂਟ ਲਗਾਇਆ ਜਾਏ, ਜਿਹਦੇ ਵਿੱਚ ਕੋਈ ਦੋ ਤਿੰਨ ਹਜ਼ਾਰ ਮੈਗਾਵਾਟ ਬਿਜਲੀ ਜਿਹੜੀ ਸਰਕਾਰ ਦੀ ਡਿਮਾਂਡ ਹੈਗੀ ਹੈ, ਉਹਨੂੰ ਪੂਰਾ ਕਰਨ ਵਾਸਤੇ ਸਾਡੀ ਕੋਸ਼ਿਸ਼ ਹੈ ਪੂਰਾ ਮੁਹੱਲਾ ਜਿਹੜੇ ਜਿਹੜੇ ਮੈਂਬਰ ਆਪਣੀ ਛੱਤ ਦੇਣਾ ਚਾਹੁੰਦੇ ਨੇ, ਉਹ ਉਹਨਾਂ ਜੀ ਉਹਨਾਂ ਦੀ ਛੱਤ ਲੈ ਕੇ ਪੱਚੀ ਸਾਲੀ ਸੋਲਰ ਸੋਲਰ ਦੇ ਪ੍ਰੋਜੈਕਟ ਲਗਾ ਦਿੱਤੇ ਜਾਣ, ਤਾਂ ਜੋ ਜਿਹੜੇ ਮਕਾਨ ਮਾਲਿਕ ਨੇ ਉਹਨਾਂ ਨੂੰ ਵੀ ਫਾਇਦਾ ਹੋਵੇ ਔਰ ਸਰਕਾਰ ਦੀ ਜਿਹੜੀ ਬਿਜਲੀ ਪੂਰਤੀ ਕਰਨ ਵਾਸਤੇ ਜੋ ਪ੍ਰੋਜੈਕਟ ਉਹ ਲਿਖਿਆ ਗਿਆ ਉਹ ਵੀ ਪੂਰਾ ਹੋ ਜਾਏ।
ਜਿਹਦੇ ਤੁਸੀਂ ਸੋਲਰ ਦੀ ਗੱਲ ਕਰਦੇ, ਇਹਦੇ ਉੱਪਰ ਕੋਈ ਉਹਨੂੰ ਕੋਈ ਖਰਚਾ ਵੀ ਦਿੱਤਾ ਜਾਏਗਾ ਜਾਂ ਤਿੰਨ ਛੱਤ ਲਵਾਂਗੇ ਜਾਂ ਕਿਵੇਂ ਹੈਗਾ?
ਅ, ਸਰਕਾਰ ਵੱਲੋਂ ਇਹਦੇ ਉੱਪਰ ਕਰੀਬ ਕੋਈ ਚਾਰ ਸਾਢੇ ਚਾਰ ਰੁਪਏ ਯੂਨਿਟ ਦਾ ਖਰਚਾ ਘਰ ਨੂੰ ਦਿੱਤਾ ਜਾ ਰਿਹਾ, ਜਿਹੜਾ ਕਿ ਪੱਚੀ ਸਾਲ ਆਉਂਦਾ ਰਹੇਗਾ। ਇਹ ਬਹੁਤ ਵਧੀਆ ਸਕੀਮ ਹੈ ਜਿਹਦੇ ਉੱਪਰ ਸਾਡੀ ਜਿਹੜੀ ਪ੍ਰੀਆ ਕਲੋਨੀ ਕੰਮ ਕਰ ਰਹੀ ਹੈ ਔਰ ਇਹ ਪ੍ਰੋਜੈਕਟ ਮੈਨੂੰ ਲੱਗਦਾ ਬਹੁਤ ਛੇਤੀ ਸਾਡੇ ਪਿੰਡ ਤੋਂ ਸ਼ੁਰੂ ਹੋਣ ਤੋਂ ਬਾਅਦ ਪੰਜਾਬ ਦੇ ਹੋਰ ਵੀ ਪਿੰਡਾਂ ਦੇ ਵਿੱਚ ਇਹ ਫਲਰਿਸ਼ ਕਰੇਗਾ, ਕਿਉਂਕਿ ਇਹ ਬਹੁਤ ਵਧੀਆ ਪ੍ਰੋਜੈਕਟ ਹੈ। ਸਾਡਾ ਜਿਹੜਾ ਸੂਰਜ ਹੈ ਉਹ ਬਹੁਤ ਵਧੀਆ ਪੰਜਾਬ ਦੇ ਵਿੱਚ ਕਈ ਜ਼ਿਆਦਾ ਟਾਈਮ ਸੂਰਜ ਦੀ ਜਿਹੜੀ ਰੋਸ਼ਨੀ ਹੈਗੀ ਉਹ ਪ੍ਰੋਡਿਊਸ ਕਰਦੀ ਹੈ ਬਿਜਲੀ। ਸੋ ਅਸੀਂ ਇਹਨੂੰ ਪ੍ਰੋਜੈਕਟ ਨੂੰ ਲਾਂਚ ਕਰਨ ਤੋਂ ਬਾਅਦ ਕੋਸ਼ਿਸ਼ ਕਰਾਂਗੇ ਕਿ ਇਹਨੂੰ ਅਸੀਂ ਪ੍ਰਮੋਟ ਵੀ ਕਰੀਏ ਔਰ ਜਿਹੜਾ ਇਹ ਬਹੁਤ ਵਧੀਆ ਸਕੀਮ ਹੈ ਪੰਜਾਬ ਅ, ਭਾਰਤ ਸਰਕਾਰ ਦੀ, ਇਹਦੇ ਵਿੱਚ ਸਾਰੇ ਲੋਕ ਸ਼ਾਮਲ ਹੋਣ ਔਰ ਸਾਰੇ ਪਿੰਡ ਸ਼ਾਮਲ ਹੋਣ।
ਜਿਵੇਂ ਹੁਣ ਲੋਹੜੀ ਦਾ ਤਿਉਹਾਰ ਆ ਰਿਹਾ, ਮਾਘੀ ਤਿਉਹਾਰ ਆ, ਕੀ ਕਹਿਣਾ ਚਾਹੋਗੇ ਇਸ ਲਈ?
ਅ, ਲੋਹੜੀ ਦੀਆਂ, ਮਾਘੀ ਦੀਆਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਇਹ ਜਿਹੜੇ ਤਿਉਹਾਰ ਨੇ ਸਾਡੇ ਜਿਹੜੇ ਜੀਵਨ ਦੇ ਵਿੱਚ ਹਰ ਸਾਲ ਆਉਂਦੇ ਨੇ ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਨੂੰ ਬੜੇ ਚੰਗੇ ਤਰੀਕੇ ਨਾਲ ਸੈਲੀਬ੍ਰੇਟ ਕਰੀਏ। ਐਤਕੀ ਧੀਆਂ ਦੀਆਂ ਲੋਹੜੀਆਂ ਬਹੁਤ ਪਰਿਵਾਰਾਂ ਵੱਲੋਂ ਮਨਾਈਆਂ ਜਾ ਰਹੀਆਂ ਨੇ, ਜਿਹੜਾ ਕਿ ਬਹੁਤ ਵਧੀਆ ਉਪਰਾਲਾ ਹੈ ਔਰ ਅਸੀਂ ਵੀ ਆਸ ਕਰਦੇ ਹਾਂ ਕਿ ਨਾ ਕੁੜੀਆਂ ਵਿੱਚ ਨਾ ਮੁੰਡਿਆਂ 'ਚ ਕੋਈ ਫਰਕ ਹੋਵੇ ਔਰ ਇੱਦਾਂ ਹੀ ਲੋਹੜੀ ਦਾ ਤਿਉਹਾਰ ਆਉਂਦਾ ਰਹੇ ਔਰ ਅਸੀਂ ਇੱਦਾਂ ਹੀ ਤਰੱਕੀ ਕਰਦੇ ਰਹੀਏ।
ਚਾਈਨਾ ਡੋਰ ਕਿਵੇਂ ਦੇਖਦੇ ਹੋ ਚਾਈਨਾ ਦੇ?
ਚਾਈਨਾ ਡੋਰ ਇੱਕ ਬੜੀ ਖਤਰਨਾਕ ਹੈ, ਜਿਹੜੀ ਕਿ ਜਾਨਲੇਵਾ ਸਾਬਤ ਹੋ ਰਹੀ ਹੈ। ਸਾਨੂੰ ਸਾਰਿਆਂ ਨੂੰ ਇਸ ਤੋਂ ਅਵੋਇਡ ਕਰਨਾ ਚਾਹੀਦਾ ਹੈ। ਜੇ ਸਾਨੂੰ ਨਜ਼ਰ ਆ ਜਾਏ ਕਿਸੇ ਪਾਸੇ ਚਾਈਨਾ ਡੋਰ, ਬਲਕਿ ਤੁਸੀਂ ਉਹਦੀ ਸ਼ਿਕਾਇਤ ਕਰੋ, ਚਾਹੇ ਆਪਣੇ ਮੁਹੱਲੇ ਦੇ ਵਿੱਚ, ਚਾਹੇ ਪੁਲਿਸ ਥਾਣੇ ਜਾ ਕੇ। ਚਾਈਨਾ ਡੋਰ ਨੂੰ ਅਵੋਇਡ ਕਰੋ, ਇਹ ਬਹੁਤ ਜਾਨਲੇਵਾ ਸਾਬਤ ਹੋ ਰਹੀ ਹੈ।
ਠੀਕ।